ਹੈਲੋ ਸਟੂਡੈਂਟਸ, ਮੈਂ ਧਿਆਨ ਕਲਾਸਿਸ ਤੋਂ Dr. Kanchan. ਅੱਜ ਆਪਾਂ ਸਾਹਿਤ ਦੇ ਰੂਪਾਂ 'ਚੋਂ ਵਾਰਤਕ ਭਾਗ ਦਾ ਟੌਪਿਕ ਕਰਦੇ ਹਾਂ, ਸ਼ਰਧਾ ਰਾਮ ਫਿਲੌਰੀ। ਸ਼ਰਧਾ ਰਾਮ ਫਿਲੌਰੀ ਦਾ ਜਨਮ ਕਦੋਂ ਹੋਇਆ? ਤੀਹ ਸਤੰਬਰ ਅਠਾਰਾਂ ਸੌ ਸੱਤ ਨੂੰ। ਪਿੰਡ ਉਹਨਾਂ ਦਾ ਕਿਹੜਾ ਸੀ? ਫਿਲੌਰ। ਜ਼ਿਲ੍ਹਾ ਕਿਹੜਾ ਸੀ? ਜਲੰਧਰ। ਠੀਕ ਹੈ। ਪਿਤਾ ਦਾ ਨਾਮ ਕੀ ਸੀ ਉਹਨਾਂ ਦਾ? ਪੰਡਿਤ ਜੈਦਿਆਲ ਜੋਸ਼ੀ। ਮੌਤ ਉਹਨਾਂ ਦੀ ਕਦੋਂ ਹੋਈ? ਪੱਚੀ ਜੂਨ ਅਠਾਰਾਂ ਸੌ ਇਕਿਆਸੀ। ਕਦੋਂ ਹੋਈ? ਪੱਚੀ ਜੂਨ ਅਠਾਰਾਂ ਸੌ ਇਕਿਆਸੀ। ਵਿੱਦਿਆ ਉਹਨਾਂ ਨੇ ਸੰਸਕ੍ਰਿਤ ਭਾਸ਼ਾ ਦਾ ਗਿਆਨ ਜਿਹੜਾ ਹਾਸਲ, ਕਿਹੜੀ ਭਾਸ਼ਾ ਦਾ ਉਹਨਾਂ ਨੂੰ ਗਿਆਨ ਸੀ? ਸੰਸਕ੍ਰਿਤ ਭਾਸ਼ਾ ਦਾ। ਅਠਾਰਾਂ ਸੌ ਚੁਤਾਲੀ ਦੇ ਵਿੱਚ ਉਹਨਾਂ ਨੇ ਕੀ ਸਿੱਖਿਆ? ਗੁਰਮੁਖੀ ਲਿਪੀ। ਤੇ ਅਠਾਰਾਂ ਸੌ ਪੰਜਾਹ ਦੇ ਵਿੱਚ ਪੰਡਤ ਰਾਮਚੰਦ ਤੋਂ ਸੰਸਕ੍ਰਿਤ ਤੇ ਸੈਯਦ ਅਬਦੁਲ ਸ਼ਾਹ ਤੋਂ ਫਾਰਸੀ ਸਿੱਖੀ। ਠੀਕ ਹੈ। ਮਤਲਬ ਕੀ ਹੈ ਕਿ ਸੰਸਕ੍ਰਿਤ ਕਿੱਥੋਂ ਕਿੱਥੋਂ ਸਿੱਖੀ? ਪੰਡਤ ਰਾਮਚੰਦ ਤੋਂ। ਤੇ ਫਾਰਸੀ ਕਿਹਦੇ ਤੋਂ ਸਿੱਖੀ ਉਹਨਾਂ ਨੇ? ਸੈਯਦ ਅਬਦੁਲ ਸ਼ਾਹ ਤੋਂ। ਠੀਕ ਹੈ। ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਦਾ ਗਿਆਨ ਸੀ? ਹਿੰਦੀ, ਉਰਦੂ ਤੇ ਪੰਜਾਬੀ। ਇਹਨਾਂ ਤਿੰਨ ਭਾਸ਼ਾਵਾਂ ਦੀ ਉਹਨਾਂ ਨੇ ਸਿਰਜਣਾ ਕੀਤੀ ਸੀ। ਤੇ ਇਹਨਾਂ ਨੂੰ ਹੋਰ ਕੀ ਕਿਹਾ ਜਾਂਦਾ ਸੀ? ਪੰਜਾਬੀ ਵਾਰਤਕ ਦੇ ਪਿਤਾਮਾ ਵੀ ਕਿਹਾ ਜਾਂਦਾ ਸੀ ਇਹਨਾਂ ਨੂੰ। ਹੋਰ ਕੀ ਕਿਹਾ ਜਾਂਦਾ ਸੀ? ਪੰਜਾਬੀ ਵਾਰਤਕ ਦੇ ਪਿਤਾਮਾ। ਜੀਵਨ ਉਹਨਾਂ ਨੇ ਆਪਦਾ ਮਤਲਬ ਕੀ ਹੈ ਕਿ ਕਥਾਵਾਚਕ ਦੇ ਰੂਪ ਦੇ ਵਿੱਚ ਕੀਤਾ। ਮਹਾਭਾਰਤ ਦੀ ਕਥਾ ਕਰਦੇ ਹੁੰਦੇ ਸੀ ਉਹ, ਇਹ ਤਾਂ ਜੀਵਨ ਉਹਨਾਂ ਨੇ ਕਥਾਵਾਚਕ ਦੇ ਰੂਪ ਵਿੱਚ ਕੀਤਾ। ਅਠਾਰਾਂ ਸੌ ਅਠਵੰਜਾ ਦੇ ਵਿੱਚ ਉਹਨਾਂ ਨੇ ਪਾਦਰੀ ਨਿਊਟਨ ਦੇ ਸਹਿਯੋਗ ਨਾਲ ਲੁਧਿਆਣੇ ਦੀ ਮਿਸ਼ਨ ਪ੍ਰੈਸ ਵਿੱਚ ਅਨੁਵਾਦਕ ਦੇ ਤੌਰ 'ਤੇ ਨੌਕਰੀ ਕੀਤੀ। ਕਦੋਂ ਕੀਤੀ? ਪਾਦਰੀ ਨਿਊ ਮਤਲਬ ਪਾਦਰੀ ਨਿਊਟਨ ਦੇ ਸਹਿਯੋਗ ਨਾਲ ਲੁਧਿਆਣੇ ਵਿੱਚ ਮਿਸ਼ਨ ਪ੍ਰੈਸ ਵਿੱਚ ਅਨੁਵਾਦਕ ਦੇ ਤੌਰ 'ਤੇ ਕਦੋਂ ਨੌਕਰੀ ਕੀਤੀ? ਅਠਾਰਾਂ ਸੌ ਅਠਵੰਜਾ ਦੇ ਵਿੱਚ। ਅਠਾਰਾਂ ਸੌ ਇਕਾਹਠ ਦੇ ਵਿੱਚ ਫਿਰ ਉਹ ਮਿਸ਼ਨ ਦੀ ਨੌਕਰੀ ਉਹਨਾਂ ਨੇ ਛੱਡ ਕੇ ਕੀ ਕਰਨ ਲੱਗ ਗਏ? ਧਰਮ ਪ੍ਰਚਾਰ ਕਰਨ ਲੱਗ ਪਏ। ਕੀ ਕਰਨ ਲੱਗ ਗਏ? ਧਰਮ ਪ੍ਰਚਾਰ। ਮਿਸ਼ਨ ਦੀ ਨੌਕਰੀ ਛੱਡ ਕੇ ਕਦੋਂ? ਅਠਾਰਾਂ ਸੌ ਇਕਾਹਠ ਦੇ ਵਿੱਚ। ਅਨੁਵਾਦ ਦਾ ਕਾਰਜ ਵੀ ਉਹਨਾਂ ਨੇ ਕੀਤਾ। ਠੀਕ ਹੈ। ਪ੍ਰਚਾਰਕ ਕਾਹਦੇ ਸੀ ਉਹ? ਆਰਿਆ ਸਮਾਜ ਦੇ। ਕਿਹੜੇ ਧਰਮ ਦੇ ਪ੍ਰਚਾਰਕ ਸੀ? ਆਰਿਆ ਸਮਾਜ ਦੇ। ਪਹਿਲਾ ਨਾਵਲ ਉਹਨਾਂ ਦਾ ਕਿਹੜਾ ਸੀ? ਭਾਗਿਆਵਤੀ, ਜਿਹੜਾ ਕਿ ਉਹਨਾਂ ਨੇ ਹਿੰਦੀ ਦੇ ਵਿੱਚ ਲਿਖਿਆ ਤੇ ਅਠਾਰਾਂ ਸੌ ਅਠਾਸੀ ਦੇ ਵਿੱਚ ਰਚਿਆ। ਤੇ ਇਹ ਨਾਵਲ ਕੀ ਹੈ? ਕਾਸ਼ੀ ਦੇ ਪੰਡਤ ਓਮਦੱਤ ਦੀ ਧੀ ਭਗਵਤੀ ਦੇ ਕਿਰਦਾਰ ਦੇ ਮਾਧਿਅਮ ਦੇ ਰਾਹੀਂ ਬਾਲ ਵਿਆਹ 'ਤੇ ਜ਼ਬਰਦਸਤ ਚੋਟ ਸੀ। ਠੀਕ ਹੈ। ਤੇ ਪਹਿਲਾ ਨਾਵਲ ਉਹਨਾਂ ਦਾ ਕਿਹੜਾ ਸੀ? ਭਾਗਿਆਵਤੀ, ਜਿਹੜਾ ਕਿ ਉਹਨਾਂ ਨੇ ਕਿਹੜੀ ਭਾਸ਼ਾ 'ਚ ਲਿਖਿਆ? ਹਿੰਦੀ ਭਾਸ਼ਾ ਦੇ ਵਿੱਚ। ਕਦੋਂ? ਅਠਾਰਾਂ ਸੌ ਅਠਾਸੀ ਦੇ ਵਿੱਚ। ਤੇ ਇਸ ਨਾਵਲ ਦੇ ਵਿੱਚ ਜਿਹੜਾ ਕਾਸ਼ੀ ਦੇ ਪੰਡਤ ਓਮਦੱਤ ਦੀ ਧੀ ਭਗਵਤੀ ਸੀ, ਉਹਦੇ ਮਤਲਬ ਕਿਰਦਾਰ, ਉਸ ਨੂੰ ਉਹਨਾਂ ਨੇ ਕਿਰਦਾਰ ਦੇ ਰੂਪ ਦੇ ਵਿੱਚ ਲਿਆ, ਉਹਦੇ ਮਾਧਿਅਮ ਦੇ ਰਾਹੀਂ ਜਿਹੜਾ ਬਾਲ ਵਿਆਹ 'ਤੇ ਜ਼ਬਰਦਸਤ ਚੋਟ ਸੀ। ਅਠਾਰਾਂ ਸੌ ਬਹੱਤਰ ਦੇ ਵਿੱਚ ਲੈਕਚਰ ਲੜੀ ਦਾ ਸਿਲਸਿਲਾ ਸ਼ੁਰੂ ਕੀਤਾ। ਲੈਕਚਰ ਲੜੀ ਦਾ ਸਿਲਸਿਲਾ ਕਦੋਂ ਸ਼ੁਰੂ ਕੀਤਾ ਸ਼ਰਧਾ ਰਾਮ ਫਿਲੌਰੀ ਜੀ ਨੇ? ਅਠਾਰਾਂ ਸੌ ਬਹੱਤਰ ਵਿੱਚ। ਤੇ ਅਠਾਰਾਂ ਸੌ ਅਠਵੰਜਾ ਦੇ ਵਿੱਚ ਇਹਨਾਂ ਦਾ ਮੇਲ ਕਿਹਦੇ ਨਾਲ ਹੋਇਆ? ਨਿਊਟਨ ਦੇ ਨਾਲ, ਮਿਸ਼ਨਰੀ ਨਿਊਟਨ ਦੇ ਨਾਲ। ਤੇ ਈਸਾਈ ਮਤ ਦੇ ਪ੍ਰਚਾਰ ਦੇ ਲਈ ਪੰਜਾਬੀ, ਹਿੰਦੀ ਤੇ ਉਰਦੂ ਪੁਸਤਕਾਂ ਦੇ ਵਿੱਚ ਉਹਨਾਂ ਨੇ ਅਨੁਵਾਦ ਕੀਤੇ। ਈਸਾਈ ਮਤ ਦੇ ਪ੍ਰਚਾਰ, ਈਸਾਈ ਧਰਮ ਦੇ ਪ੍ਰਚਾਰ ਦੇ ਲਈ ਪੰਜਾਬੀ, ਹਿੰਦੀ, ਉਰਦੂ ਪੁਸਤਕਾਂ 'ਚ ਅਨੁਵਾਦ ਕੀਤੇ। ਇਹਨਾਂ ਨੇ ਸਵਾਮੀ ਦਇਆਨੰਦ ਨਾਲ ਬਹਿਸ ਕਰਦੇ ਸੀ ਇਹ, ਅਤੇ ਇਹਨਾਂ ਨੂੰ ਮਹਾਰਾਜਾ ਕਪੂਰਥਲਾ ਅਤੇ ਪਟਿਆਲਾ ਵੱਲੋਂ ਮਾਲੀ ਸਹਾਇਤਾ ਪ੍ਰਦਾਨ ਹੁੰਦੀ ਰਹੀ। ਵਾਰਤਕ ਰਚਨਾ ਉਹਨਾਂ ਦੀ ਮਿਸ਼ਨਰੀਆਂ ਦੇ ਸੰਬੰਧਾਂ ਵਿੱਚੋਂ ਪੈਦਾ ਹੋਈ। ਕਿਹਦੇ ਵਿੱਚੋਂ ਪੈਦਾ ਹੋਈ ਵਾਰਤਕ ਰਚਨਾ? ਮਿਸ਼ਨਰੀਆਂ ਦੇ ਸੰਬੰਧਾਂ ਵਿੱਚੋਂ। ਲੈਫਟੀਨੈਂਟ ਗਵਰਨਰ ਮੈਕਲੋਡ ਦੀ ਇੱਛਾ ਅਨੁਸਾਰ ਇਹਨਾਂ ਨੇ ਦੋ ਪੁਸਤਕਾਂ ਦੀ ਰਚਨਾ ਕੀਤੀ। ਲੈਫਟ ਕਿਹਦੀ ਮਤਲਬ ਦੋ, ਇਹਨਾਂ ਨੇ ਕਿੰਨੀਆਂ ਪੁਸਤਕਾਂ ਦੀ ਰਚਨਾ ਕੀਤੀ? ਦੋ ਪੁਸਤਕਾਂ ਦੀ। ਕੀ ਮਤਲਬ ਕਿਹਦੇ? ਲੈਫਟੀਨੈਂਟ ਗਵਰਨਰ ਮੈਕਲੋਡ ਦੀ ਇੱਛਾ ਅਨੁਸਾਰ। ਕਿਹੜੀਆਂ ਕਿਹੜੀਆਂ ਉਹ ਪੁਸਤਕਾਂ ਸੀ? ਫਸਟ ਸੀਗੀ ਸਿੱਖਾਂ ਦੇ ਰਾਜ ਦੀ ਵਿਥਿਆ, ਜਿਹੜੀ ਕਿ ਉਹਨਾਂ ਨੇ ਅਠਾਰਾਂ ਸੌ ਛਿਆਹਠ ਦੇ ਵਿੱਚ ਲਿਖੀ। ਠੀਕ ਹੈ, ਸਿੱਖਾਂ ਦੇ ਰਾਜ ਦੀ ਵਿਥਿਆ। ਇਹ ਕੀ ਹੈ? ਤਿੰਨ ਭਾਗ ਸੀ, ਤਿੰਨ ਕਾਂਡ ਸੀ। ਪਹਿਲੇ ਕਾਂਡ ਦੇ ਵਿੱਚ ਕੀ ਸੀ? ਦਸ ਗੁਰੂਆਂ ਦਾ ਵਰਣਨ, ਵੀ ਦਸਾਂ ਗੁਰੂਆਂ ਦਾ ਵਰਣਨ ਕੀਤਾ। ਦੂਜੇ ਕਾਂਡ ਦੇ ਵਿੱਚ ਬਾਰਾਂ ਮਿਸਲਾਂ, ਰਣਜੀਤ ਸਿੰਘ ਅਤੇ ਅੰਗਰੇਜ਼ਾਂ ਦੇ ਹਾਲ ਦਾ ਵਰਣਨ ਕੀਤਾ। ਠੀਕ ਹੈ, ਤੀਜੇ ਕਾਂਡ ਦੇ ਵਿੱਚ ਪੰਜਾਬ ਦੀਆਂ ਜਾਤਾਂ, ਰੀਤੀ ਰਿਵਾਜਾਂ, ਰਸਮਾਂ ਸ਼ਾਮਲ ਸੀ। ਠੀਕ ਹੈ, ਇਹ ਅਠਾਰਾਂ ਸੌ ਛਿਆਹਠ ਦੇ ਵਿੱਚ ਸਿੱਖਾਂ ਦੇ ਰਾਜ ਦੀ ਵਿਥਿਆ ਪੁਸਤਕ ਲਿਖੀ, ਜਿਹਦੇ ਵਿੱਚ ਜੀ ਤਿੰਨ ਕਾਂਡ ਸੀ। ਪਹਿਲੇ ਕਾਂਡ ਦੇ ਵਿੱਚ ਦਸ ਗੁਰੂਆਂ ਦਾ ਵਰਣਨ ਸੀ, ਦੂਜੇ ਕਾਂਡ ਦੇ ਵਿੱਚ ਬਾਰਾਂ ਮਿਸਲਾਂ, ਰਣਜੀਤ ਸਿੰਘ ਅਤੇ ਅੰਗਰੇਜ਼ਾਂ ਦਾ ਵਰਣਨ ਸੀ, ਤੀਜੇ ਕਾਂਡ ਦੇ ਵਿੱਚ ਪੰਜਾਬ ਦੀਆਂ ਜਾਤਾਂ, ਰੀਤੀ ਰਿਵਾਜਾਂ ਅਤੇ ਰਸਮਾਂ ਸ਼ਾਮਲ ਸੀ। ਠੀਕ ਹੈ, ਗੁਰ ਪੁਸਤਕ ਦੇ ਅਖੀਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਕਿੰਨੀਆਂ ਸਾਖੀਆਂ ਸੀ? ਵੀਹ ਸਾਖੀਆਂ। ਪੁਸਤਕ ਦੇ ਅਖੀਰ ਦੇ ਵਿੱਚ ਕਿੰਨੀਆਂ ਸਾਖੀਆਂ ਸੀਗੀਆਂ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ? ਵੀਹ ਸਾਖੀਆਂ ਸੀ। ਇਹ ਇਹਦੇ ਵਿੱਚ ਕੀ ਸੀਗਾ? ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਸਿੱਖ ਕੌਮ ਦਾ ਇਤਿਹਾਸ ਉਹਨਾਂ ਨੇ ਇਸ ਪੁਸਤਕ ਦੇ ਵਿੱਚ ਲਿਖਿਆ। ਇਹ ਪੁਸਤਕ ਜਿਹੜੀ ਹੈ ਸਾਹਿਤਿਕ ਦ੍ਰਿਸ਼ਟੀ ਤੋਂ ਵੀ ਬਹੁਤ ਮਹੱਤਵਪੂਰਨ ਹੈ। ਨੈਕਸਟ ਕਿਹੜੀ ਬੁੱਕ ਸੀ ਉਹਨਾਂ ਦੀ? ਅਠਾਰਾਂ ਸੌ ਪਝੱਤਰ ਦੇ ਵਿੱਚ ਜਿਹੜੀ ਕਿ ਪੰਜਾਬੀ ਬਾਤਚੀਤ ਪੁਸਤਕ ਦੀ ਰਚਨਾ ਕੀਤੀ। ਠੀਕ ਹੈ, ਜਿਹਦਾ ਮਨੋਰਥ ਕੀ ਸੀ? ਅੰਗਰੇਜ਼ਾਂ ਨੂੰ ਪੰਜਾਬੀ ਭਾਸ਼ਾ ਸਿਖਾਉਣਾ। ਇਸ ਪੁਸਤਕ ਦਾ ਮਨੋਰਥ ਕੀ ਸੀ? ਉਹ ਅੰਗਰੇਜ਼ਾਂ ਨੂੰ ਭਾਸ਼ ਪੰਜਾਬੀ ਭਾਸ਼ਾ ਸਿਖਾਉਣਾ। ਇਹਦੇ ਵੀ ਕੀ ਸੀ? ਤਿੰਨ ਕਾਂਡ ਸੀ। ਪਹਿਲੇ ਕਾਂਡ ਦੇ ਵਿੱਚ ਲੋਕਾਂ ਦਾ ਕਾਰ ਵਿਹਾਰ, ਦੈਨਿਕ ਜੀਵਨ ਅਤੇ ਰਹਿਣ ਸਹਿਣ ਦਾ ਵਰਣਨ ਹੈ। ਦੂਜੇ ਕਾਂਡ ਦੇ ਵਿੱਚ, ਪਹਿਲੇ ਕਾਂਡ ਦੇ ਵਿੱਚ ਮਾਝੇ ਦੇ ਲੋਕਾਂ ਦਾ ਕਾਰ ਵਿਹਾਰ, ਦੈਨਿਕ ਜੀਵਨ ਅਤੇ ਰਹਿਣ ਸਹਿਣ ਦਾ ਵਰਣਨ ਹੈ। ਦੂਜੇ ਕਾਂਡ ਦੇ ਵਿੱਚ ਦੁਆਬੇ ਦੇ ਲੋਕਾਂ ਦਾ ਕਾਰ ਵਿਹਾਰ, ਦੈਨਿਕ ਜੀਵਨ ਅਤੇ ਰਹਿਣ ਸਹਿਣ ਦਾ ਵਰਣਨ ਹੈ। ਤੀਜੇ ਕਾਂਡ ਦੇ ਵਿੱਚ ਮਾਲਵੇ ਦੇ ਲੋਕਾਂ ਦਾ ਕਾਰ ਵਿਹਾਰ, ਦੈਨਿਕ ਜੀਵਨ ਅਤੇ ਰਹਿਣ ਸਹਿਣ ਦਾ ਵਰਣਨ ਹੈ।
ਇਸ ਪੁਸਤਕ ਦਾ ਗੁਰਮੁਖੀ ਲਿਪੀ ਤੋਂ ਰੋਮਨ ਲਿਪੀ ਦੇ ਵਿੱਚ ਇਹ ਮਤਲਬ ਲਿਪੀ, ਇਸ ਪੁਸਤਕ ਦੇ ਦਾ ਜਿਹੜਾ ਗੁਰਮੁਖੀ ਲਿਪੀ ਤੋਂ ਰੋਮਨ ਲਿਪੀ ਵਿੱਚ ਲਿਪੀ ਅੰਤਰ ਕੀਤਾ ਗਿਆ, ਜਿਸ ਦੇ ਲਈ ਅੰਗਰੇਜ਼ਾਂ ਨੇ ਉਹਨਾਂ ਨੂੰ ਕਿੰਨਾ ਇਨਾਮ ਦਿੱਤਾ ਸੀ? ਤਿੰਨ ਸੌ ਰੁਪਏ ਇਨਾਮ ਦਿੱਤਾ ਸੀ। ਇਹ ਪੁਸਤਕ ਜਿਹੜੀ ਹੈ ਕੀ ਹੈ ਕਿ ਆਪਾਂ ਵੈਸੇ ਵੀ ਗੱਲ ਕੀਤੀ ਜੀ ਮਾਝੇ ਦੇ, ਦੁਆਬੇ ਦੇ, ਮਾਲਵੇ ਤੇ ਪੰਜਾਬੀ ਸੱਭਿਆਚਾਰ ਅਤੇ ਬੋਲਚਾਲ ਦੇ ਢੰਗ ਨੂੰ ਰੂਪਮਾਨ ਕਰਦੀ ਹੈ ਅਤੇ ਸਮ ਸਾਮਰਾਜੀ ਦ੍ਰਿਸ਼ਟੀਕੋਣ ਤੋਂ ਇਹ ਪੁਸਤਕ ਹੈ ਜਿਹੜੀ ਲਿਖੀ ਗਈ। ਇਹਨੂੰ ਲੁਧਿਆਣਾ ਮਿਸ਼ਨ ਪ੍ਰੈਸ ਵਾਲਿਆਂ ਨੇ ਪੰਜਾਬ ਟੈਕਸਟ ਬੁੱਕ ਕਮੇਟੀ ਦੀ ਨਿਗਰਾਨੀ ਹੇਠ ਪ੍ਰਕਾਸ਼ਿਤ ਕੀਤਾ। ਕਿਹਨੇ ਪ੍ਰਕਾਸ਼ਿਤ ਕੀਤਾ? ਲੁਧਿਆਣਾ ਮਿਸ਼ਨ ਪ੍ਰੈਸ ਵਾਲਿਆਂ ਨੇ। ਅਠਾਰਾਂ ਸੌ ਸੱਤਰ ਦੇ ਵਿੱਚ ਓਮ ਜੈ ਜਗਦੀਸ਼ ਆਰਤੀ ਦਾ ਪੰਜਾਬੀ 'ਚ ਕੀ ਕੀਤਾ? ਅਨੁਵਾਦ ਕੀਤਾ ਉਹਨਾਂ ਨੇ। ਅਠਾਰਾਂ ਸੌ ਅਠੱਤਰ ਦੇ ਵਿੱਚ ਮਹਾਰਾਜਾ ਜੰਮੂ ਕਸ਼ਮੀਰ ਦੇ ਸੱਦੇ 'ਤੇ ਜੰਮੂ ਵਿੱਚ ਧਰਮ ਪ੍ਰਚਾਰ ਕੀਤਾ। ਵੀ ਜਦੋਂ ਉਹਨਾਂ ਨੂੰ ਮਹਾਰਾਜਾ ਜੰਮੂ ਕਸ਼ਮੀਰ ਨੇ ਸੱਦਿਆ ਤਾਂ ਉੱਥੇ ਜਾ ਕੇ ਉਹਨਾਂ ਨੇ ਜੰਮੂ ਦੇ ਵਿੱਚ ਧਰਮ ਪ੍ਰਚਾਰ ਕੀਤਾ। ਕਦੋਂ ਕੀਤਾ? ਅਠਾਰਾਂ ਸੌ ਅਠੱਤਰ ਦੇ ਵਿੱਚ। ਅਠਾਰਾਂ ਸੌ ਸੱਤਰ ਦੇ ਵਿੱਚ ਕਾਂਗੜੇ, ਮੰਡੀ ਸੁਕੇਤ, ਚੰਬੇ ਦਾ ਦੌਰਾ, ਬਹੁਤ ਸਾਰੀਆਂ ਉਹਨਾਂ ਨੇ ਯਾਤਰਾਵਾਂ ਕੀਤੀਆਂ, ਜਿਹਦੇ ਵਿੱਚ ਕਾਂਗੜਾ, ਮੰਡੀ ਸੁਕੇਤ ਅਤੇ ਚੰਬੇ ਦਾ ਦੌਰਾ ਵੀ ਕੀਤਾ। ਅਠਾਰਾਂ ਸੌ ਅੱਸੀ ਦੇ ਵਿੱਚ ਲੈਫਟੀਨੈਂਟ ਗਵਰਨਰ ਪੰਜਾਬ ਦੇ ਕਹਿਣ 'ਤੇ ਦਾਬਿਸਤਾਨ ਮਜ਼ਾਹਬ ਦਾ ਉਰਦੂ ਦੇ ਵਿੱਚ ਅਨੁਵਾਦ ਕੀਤਾ। ਠੀਕ ਹੈ। ਸ਼ੈਲੀ ਉਹਨਾਂ ਦੀ ਕਿਹੋ ਜਿਹੀ ਸੀ? ਸਰਲ ਅਤੇ ਸਵਾਦਲੀ ਸੀ ਅਤੇ ਲੌਕਿਕ ਪੰਜਾਬੀ ਦਾ ਉਹਨਾਂ ਨੇ ਪ੍ਰਯੋਗ ਕੀਤਾ। ਠੀਕ ਹੈ। ਲਿਖਤ 'ਤੇ ਕਿਹਦਾ ਪ੍ਰਭਾਵ ਸੀ? ਉਹਨਾਂ ਦੀ ਲਿਖਤ 'ਤੇ ਜੋ ਵੀ ਉਹ ਲਿਖਦੇ ਸੀ, ਦੁਆਬੀ ਭਾਸ਼ਾ ਦਾ ਜ਼ਿਆਦਾ ਪ੍ਰਭਾਵ ਸੀ। ਆਪਣੀਆਂ ਪੁਸਤਕਾਂ ਦੇ ਵਿੱਚ ਉਹਨਾਂ ਨੇ ਕਿਹਨੂੰ ਚੰਗਾ ਕਿਹਾ? ਅੰਗਰੇਜ਼ਾਂ ਨੂੰ ਚੰਗਾ ਕਿਹਾ। ਉਹਨਾਂ ਦੇ ਸਮਕਾਲੀ ਵਾਰਤਾਕਾਰ ਕਿਹੜੇ ਸੀ? ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਬਿਹਾਰੀ ਲਾਲ ਪੁਰੀ। ਪ੍ਰੀਤਮ ਸਿੰਘ ਦੇ ਅਨੁਸਾਰ ਪੰਜਾਬੀ ਗਲਪ ਰਸ ਪੇਸ਼ ਕਰਨ ਵਿੱਚ ਸਭ ਤੋਂ ਪਹਿਲਾਂ ਇਹ ਲੇਖਕ ਹੈ ਜਿਹੜਾ ਸਫਲ ਹੋਇਆ। ਪ੍ਰੀਤਮ ਸਿੰਘ ਨੇ ਕੀ ਕਿਹਾ ਵੀ ਜਦੋਂ ਪੰਜਾਬੀ ਗਲਪ ਰਸ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਇਹਨੇ ਹੀ ਪੇਸ਼ ਕੀਤਾ, ਸ਼ਰਧਾ ਰਾਮ ਫਿਲੌਰੀ ਜੀ ਨੇ ਪੇਸ਼ ਕੀਤਾ। ਸ਼ੈਲੀ ਅਤੇ ਵਿਸ਼ੇ ਪੱਖੋਂ ਪੰਜਾਬੀ ਗਦ ਵਿੱਚ ਆਧੁਨਿਕਤਾ ਲਿਆਉਣ ਵਾਲਾ ਲੇਖਕ ਕੌਣ ਹੈ? ਸ਼ਰਧਾ ਰਾਮ ਫਿਲੌਰੀ। ਕਿਹਦੇ ਅਨੁਸਾਰ? ਪ੍ਰੋਫੈਸਰ ਪ੍ਰੀਤਮ ਸਿੰਘ ਦੇ ਅਨੁਸਾਰ। ਅੰਗਰੇਜ਼ਾਂ ਨੇ ਇਹਨਾਂ ਦੀਆਂ ਪੁਸਤਕਾਂ ਤੋਂ ਖੁਸ਼ ਹੋ ਕੇ ਉਹਨਾਂ ਨੂੰ ਹਰੀ ਚਰਿੱਤਰ, ਵਿਵਾਦ ਖੰਡਨ ਅਤੇ ਨਿਆਜ਼, ਹਰੀ ਚਰਿੱਤਰ, ਵਿਵਾਦ ਵਿਵਾਦ ਖੰਡਨ ਅਤੇ ਨਿਆਜ਼ ਦੀ ਪੁਸਤ ਨਿਆਜ਼ ਦੀ ਕਿਤਾਬ, ਮਤਲਬ ਪੁਸਤਕਾਂ ਜਿਹੜੀਆਂ ਉਹਨਾਂ ਤੋਂ ਲਿਖਵਾਈਆਂ। ਹੋਰ ਉਹਨਾਂ ਦੀਆਂ ਰਚਨਾਵਾਂ ਕਿਹੜੀਆਂ ਸੀ? ਸਤੀ ਸਰਮ, ਠੀਕ ਹੈ, ਮੁਕਤਵਲੀ, ਸਤੀ ਸਾਹਿਤ, ਬੈਂਤਾਂ, ਬਾਰਾਮਾਸਾ, ਸਤੋਤਪੇਸ਼। ਤਾਂ ਅੱਜ ਅਸੀਂ ਗੱਲ ਕਿਹਦੀ ਕੀਤੀ ਹੈ? ਸ਼ਰਧਾ ਰਾਮ ਫਿਲੌਰੀ ਜੀ ਦੀ, ਜਿਹੜੇ ਕਿ ਪ੍ਰਮੁੱਖ ਵਾਰਤਾਕਾਰ ਹੈ, ਜਿਨ੍ਹਾਂ ਨੇ ਓਮ ਜੈ ਜਗਦੀਸ਼ ਆਰਤੀ ਦਾ ਅਨੁਵਾਦ ਕੀਤਾ। ਉਹਨਾਂ ਨੇ ਦੋ ਪੁਸਤਕਾਂ ਲਿਖੀਆਂ, ਜਿਨ੍ਹਾਂ ਜਿਹੜੇ ਇਹਦੇ 'ਚੋਂ ਮੁੱਖ ਪ੍ਰਸ਼ਨਾਂ ਦੀ ਅਸੀਂ ਗੱਲ ਕਰੀਏ ਤਾਂ ਪੰਜਾਬੀ ਬਾਤਚੀਤ, ਠੀਕ ਹੈ, ਤੇ ਸਿੱਖ ਰਾਜ ਦੀ ਸਿੱਖਾਂ ਦੇ ਰਾਜ ਦੀ ਵਿਥਿਆ। ਜਿਨ੍ਹਾਂ ਦੋਨਾਂ ਪੁਸਤਕਾਂ ਦੇ ਤਿੰਨ ਤਿੰਨ ਕਾਂਡ ਸੀ। ਜਿਹੜੀ ਪੰਜਾਬੀ ਬਾਤਚੀਤ ਪੁਸਤਕ ਹੈ, ਉਹਦੇ ਵਿੱਚ ਕੀ ਹੈ ਕਿ ਪਹਿਲਾਂ ਮਾ ਪਹਿਲੇ ਕਾਂਡ 'ਚ ਮਾਝੇ ਦੇ, ਦੂਜੇ 'ਚ ਦੁਆਬੇ ਦੇ ਅਤੇ ਤੀਜੇ 'ਚ ਮਾਲਵੇ ਦੇ ਲੋਕਾਂ ਦੇ ਜੀਵਨ ਦੇ ਕਾਰ ਵਿਵਹਾਰ ਨੂੰ ਪੇਸ਼ ਕੀਤਾ। ਅਤੇ ਜਿਹੜੀ ਅਠਾ ਸਿੱਖਾਂ ਦੇ ਰਾਜ ਦੀ ਵਿਥਿਆ, ਉਹਦੇ ਵਿੱਚ ਪਹਿਲੇ ਕਾਂਡ 'ਚ ਦਸ ਗੁਰੂਆਂ ਦਾ ਵਰਣਨ, ਫਿਰ ਬਾਰਾਂ ਮਿਸਲਾਂ, ਰਣਜੀਤ ਸਿੰਘ ਅਤੇ ਅੰਗਰੇਜ਼ਾਂ ਦਾ ਵਰਣਨ, ਅਤੇ ਪੰਜਾਬ ਦੀਆਂ ਤੀਜੇ ਕਾਂਡ ਦੇ ਵਿੱਚ ਜਾਤਾਂ, ਰੀਤੀ ਰਿਵਾਜਾਂ ਦਾ ਵਰਣਨ ਹੈ। ਉਹਨਾਂ ਦੀ ਸ਼ੈਲੀ ਨਿਵੇਕਲੀ ਸੀ ਅਤੇ ਉਹਨਾਂ ਨੇ ਬਹੁਤ ਸਾਰੀਆਂ ਮਤਲਬ ਪ੍ਰਾਪਤੀਆਂ ਜਿਹੜੀਆਂ ਹਾਸਲ ਕੀਤੀਆਂ। ਤੁਸੀਂ ਜੇ ਤੁਹਾਨੂੰ ਵੀਡੀਓ ਸ਼ੇਅਰ ਵਧੀਆ ਲੱਗੀ ਹੋਵੇ ਤਾਂ please like, subscribe and share my channel. Thank you.